ਸਿੰਘ ਬਾਦਲ ਨੇ ਜਿਹੜੇ ਉਹ ਨਜ਼ਰ ਆ ਰਹੇ ਨੇ, ਕਿਉਂਕਿ ਮਨਪ੍ਰੀਤ ਸਿੰਘ ਬਾਦਲ ਦਾ ਵੱਖਰਾ ਸਟਾਈਲ ਹੈ। ਹਰ ਵਾਰ ਦੀ ਤਰ੍ਹਾਂ ਮਨਪ੍ਰੀਤ ਸਿੰਘ ਬਾਦਲ ਖੁਦ ਆਪਣੀ ਗੱਡੀ ਡਰਾਈਵ ਕਰਕੇ ਪਹੁੰਚਦੇ ਨੇ ਔਰ ਇਸ ਵਾਰ ਵੀ ਮਨਪ੍ਰੀਤ ਸਿੰਘ ਬਾਦਲ ਚਿੱਟਾ ਕੁੜਤਾ ਪਜਾਮਾ ਪਹਿਨੇ ਹੋਏ ਔਰ ਹੱਥ ਬੰਨ੍ਹਦੇ ਹੋਏ ਮਨਪ੍ਰੀਤ ਸਿੰਘ ਬਾਦਲ ਨਜ਼ਰ ਆ ਰਹੇ ਨੇ ਔਰ ਇਸ ਵਾਰ ਵੀ ਮਨਪ੍ਰੀਤ ਖੁਦ ਗੱਡੀ ਚਲਾ ਕੇ ਪਹੁੰਚੇ ਨੇ।
ਪਿੱਛੇ ਕਰ ਲੈ ਵੀਰੇ, ਇੱਕ ਮਿੰਟ ਪਿੱਛੇ ਕਰ ਲੈ ਯਾਰ।
ਮਨਪ੍ਰੀਤ ਜੀ, ਕੀ ਕਹੋਗੇ, ਫਸਟ ਇਲੈਕਸ਼ਨ ਤੁਹਾਡਾ ਪਹੁੰਚੇ ਹੋ?
ਸਭ ਮੈਂ ਸਭ ਤੋਂ ਪਹਿਲਾਂ ਤਾਂ ਤਮਾਮ ਪੰਜਾਬ ਦੇ ਲੋਕਾਂ ਨੂੰ ਬਸ ਇਹ ਤੁਰਿਆ ਜਾਂਦਾ ਯਾਦ ਹੀ ਕਰਾਉਂਦਾ ਜਾਵਾਂ ਕਿ ਇਹ ਜਿਹੜਾ ਵੋਟ ਪਾਉਣ ਦਾ ਅਧਿਕਾਰ ਹੈ, ਇਹ ਖੈਰ 'ਚ ਨਹੀਂ ਕਿਸੇ ਨੇ ਪਾ ਕੇ ਦਿੱਤਾ, ਭੀਖ ਮੰਗ ਕੇ ਨਹੀਂ ਮਿਲਿਆ। ਇਹ ਲੱਖਾਂ ਬੇਟੇ ਬੇਟੀਆਂ ਨੇ ਇਸ ਦੇਸ਼ ਤੇ ਆਪਣੀਆਂ ਜਾਨਾਂ ਦੀਆਂ ਕੁਰਬਾਨੀਆਂ ਦੇ ਕੇ ਇਹ ਜਿਹੜਾ ਵੋਟ ਪਾਉਣ ਦਾ ਹੱਕ ਹੈ, ਇਹ ਸਾਡੀ ਕੌਮ ਨੂੰ ਨਸੀਬ ਕਰਾਇਆ। ਅਸੀਂ ਖੁਸ਼ਕਿਸਮਤ ਲੋਕ ਹੈ, ਸਾਨੂੰ ਵੋਟ ਪਾਉਣ ਦਾ ਹੱਕ ਹੈ। ਤਾਂ ਮੈਂ ਤਾਂ ਸਿਰਫ ਇਹੀ ਕਹਾਂਗਾ ਕਿ ਸੋਚ ਸਮਝ ਕੇ, ਨਾਪ ਤੋਲ ਕੇ, ਨੇਕੀ ਬਦੀ, ਨਫਾ ਨੁਕਸਾਨ, ਚੋਰ ਚੌਕੀਦਾਰ। ਔਰ ਜਿੱਥੋਂ ਤੱਕ ਮੁੱਦਿਆਂ ਦਾ ਸਵਾਲ ਹੈ ਤਾਂ ਮੈਂ ਸਮਝਦਾ ਸਭ ਤੋਂ ਵੱਡੇ ਮੁੱਦੇ ਤਾਂ ਪੰਜਾਬ ਦੇ ਰੋਜ਼ੀ ਰੋਟੀ ਦੇ ਹੈ, ਨਸ਼ਿਆਂ ਦੇ ਹੈ, ਕਿਸਾਨੀ ਜਿਹੜੀ ਹੈ ਇਹ ਖੁਦ ਕਫੀਲ ਹੋਵੇ, ਮਜ਼ਦੂਰ ਜਿਹੜਾ ਹੈ ਆਪਣੇ ਪੈਰਾਂ ਤੇ ਖੜਾ ਹੋ ਸਕੇ, ਵਪਾਰੀ ਜਿਹੜਾ ਹੈ ਇਹ ਇਹ ਖੁਸ਼ਹਾਲ ਹੋਵੇ, ਪੰਜਾਬ ਇੱਕ ਅਮਨ ਦਾ ਗਹਿਵਾਰਾ ਬਣੇ, ਪੰਜਾਬ ਤਰੱਕੀ ਦੇ ਰਸਤੇ ਤੇ ਤੁਰਿਆ ਜਾਂਦਾ ਦੇਖਣਾ ਚਾਹੁੰਦੇ ਹਾਂ। ਔਰ ਇਹ ਇਹ ਪੰਜਾਬ ਦੇ ਮੁੱਦੇ ਹੈ।
ਕੀ ਵੱਡਾ ਮੁੱਦਾ ਇਸ ਵਾਰ ਚੋਣਾਂ 'ਚ ਮਨਪ੍ਰੀਤ ਨੂੰ ਲੱਗਿਆ ਇਸ ਵਾਰ ਇਸ ਵਾਰ ਦੀ ਚੋਣਾਂ ਦੇ ਖਾਸ ਤੌਰ ਤੇ?
ਮੈਨੂੰ ਲੱਗਦਾ ਕਿ ਇਹ ਜਿਹੜਾ ਹਿੰਦੁਸਤਾਨ 'ਚ ਜਿਹੜਾ ਮੁੱਦਾ ਲੱਗ ਰਿਹਾ ਕਿ ਇਹ ਪ੍ਰਾਈਮ ਮਿਨਿਸਟਰ ਮੋਦੀ ਔਰ ਉਹਨਾਂ ਦੀ ਜਿਹੜੀ ਪਿਛਲੀ ਦਸਾਂ ਸਾਲਾਂ ਦੀ ਕਾਰਕਰਦਗੀ ਹੈ ਔਰ ਉਹ ਇੱਕ ਅਜ਼ਮਾਇਸ਼ ਦੇ ਵਿੱਚੋਂ ਦੀ ਗੁਜ਼ਰ ਚੁੱਕੇ ਹੈ, ਉਹਨਾਂ ਦਾ ਆਪਣਾ ਜਿਹੜਾ ਦਾਮਨ ਹੈ ਉਹ ਪਾਕ ਸਾਫ ਹੈ। ਸੋ ਮੁੱਦਾ ਤਾਂ ਇਹੀ ਹੈ ਕਿ ਕੀ ਮੋਦੀ ਸਾਹਿਬ ਨੂੰ ਵਾਪਸ ਲੈ ਕੇ ਆਉਣਾ ਹੈ ਹਿੰਦੁਸਤਾਨ ਦੀ ਇਸ ਸਰਕਾਰ 'ਚ ਕਿ ਨਹੀਂ। ਬਾਕੀ ਜਿਹੜੇ ਹੈ ਮੁੱਦੇ ਜਿਹੜੇ ਹੈ ਉਹ ਹਰੇਕ ਸਟੇਟ ਦੇ ਆਪਣੇ ਆਪਣੇ ਹੁੰਦੇ ਆ, ਪੰਜਾਬ ਦੇ ਆਪਣੇ ਆ, ਜ਼ਾਹਿਰ ਹੈ ਦੱਖਣ ਦੇ ਕੋਈ ਹੋਰ ਹੋਣਗੇ, ਪਰ ਬੜੀ ਆਸ ਤੇ ਉਮੀਦ ਨਾਲ ਕਿ ਪੰਜਾਬ ਦੇ ਲੋਕ ਕੋਈ ਐਸਾ ਫੈਸਲਾ ਕਰਨਗੇ ਜਿਹਦੇ ਨਾਲ ਕਿ ਇਹ ਜਿਹੜਾ ਪੰਜਾਬ ਭਟਕਦਾ ਫਿਰਦਾ, ਠੋਕਰਾਂ ਖਾਂਦਾ ਫਿਰਦਾ, ਇਹਦੇ ਚੋਂ ਅਸੀਂ ਪੰਜਾਬ ਨੂੰ ਕੱਢ ਸਕੀਏ।
ਮਨਪ੍ਰੀਤ ਵਾਈਟ ਕਰ ਰਹੇ ਨੇ, ਵਾਈਟ ਕਰ ਰਹੇ ਮਨਪ੍ਰੀਤ ਬਾਦਲ। ਸਾਡੇ ਦਿੱਤਾ ਹੋਇਆ, ਦਿੱਤਾ ਹੋਇਆ ਤੈਨੂੰ ਮੈਂ।
ਮਨਪ੍ਰੀਤ ਜੀ, ਇੱਕ ਵਾਰੀ ਅ, ਕਾਫੀ ਡਿਫਰੈਂਟ ਮੁਕਾਬਲਾ ਨਜ਼ਰ ਆ ਰਿਹਾ, ਚਾਰ ਪਾਰਟੀਆਂ ਆਹਮੋ ਸਾਹਮਣੇ ਸਿੱਧੇ ਤੌਰ ਤੇ ਹਰ ਹਲਕੇ 'ਚ ਨਜ਼ਰ ਆ ਰਹੀਆਂ।
ਜੀ, ਇਹ ਤਾਂ ਫਿਰ ਜਮਹੂਰੀਅਤ ਦਾ ਹੁਸਨ ਹੈ, you know. ਸੋ ਮੈਨੂੰ ਤਾਂ ਲੱਗਦਾ ਚਾਰ ਤਾਂ ਪਾਰਟੀਆਂ, ਪਰ ਐਵਰੇਜ ਮੈਨੂੰ ਲੱਗਦਾ ਵੀਹ ਪੱਚੀ ਕੈਂਡੀਡੇਟ ਵੀ ਹੋਰ ਵੀ ਹੋਣਗੇ।
ਪਰ ਜਮਹੂਰੀਅਤ ਦੇ ਹੁਸਨ ਦੇ ਵਿੱਚ ਵੱਡੇ ਚਿਹਰੇ ਇਸ ਵਾਰ ਗਾਇਬ ਜ਼ਰੂਰ ਰਹੇ ਆ, ਚਾਹੇ ਤੁਹਾਡੀ ਗੱਲ ਕਰ ਲਈਏ, ਕੈਪਟਨ ਅਮਰਿੰਦਰ ਸਿੰਘ ਦੇਖ ਲਈਏ, ਅ, ਨਵਜੋਤ ਸਿੰਘ ਸਿੱਧੂ ਦੇਖ
ਮੇਰੇ ਤਾਂ ਮੇਰਾ ਮੇਰੀ ਸਿਹਤ ਇਜਾਜ਼ਤ ਨਹੀਂ ਦੇ ਰਹੀ ਸੀ,
ਤਬੀਅਤ ਕਿਵੇਂ ਹੁਣ ਜੀ?
ਲਈਏ।
ਮੇਰੀ ਸਿਹਤ ਇਜਾਜ਼ਤ ਨਹੀਂ ਦਿੰਦੀ ਸੀ ਇਸ ਵਾਰ।
ਹੂੰ
ਔਰ ਪਹਿਲੀ ਵਾਰ ਬਦਕਿਸਮਤੀ ਹੈ, you know, nothing is built to last forever.
ਹਰ ਬੰਦੇ ਦੀ ਬੁਨਿਆਦ ਹੁੰਦੀ ਹੈ। ਤੀਹ ਸਾਲ ਕੋਈ ਐਸਾ ਇਲੈਕਸ਼ਨ ਨਹੀਂ ਜਿਹਦੇ 'ਚ ਮੈਂ you know participate ਨਾ ਕੀਤਾ, ਪਰ ਐਤਕੀ ਕਿਉਂਕਿ ਮੈਨੂੰ ਹਾਰਟ ਅਟੈਕ ਹੋ ਗਿਆ ਸੀ, ਡਾਕਟਰ ਨੇ ਵੀ ਮੈਨੂੰ ਕਿਹਾ ਕਿ ਥੋੜਾ ਜਿਹਾ you know ਆਪਣਾ ਜਿਹੜਾ ਫਿਜ਼ੀਕਲ ਐਕਟੀਵਿਟੀ ਹੈ, ਇਹਦੇ 'ਚ ਕੋਈ ਕਮੀ ਲਿਆਇਓ ਅਗਲੇ ਚਾਰ ਪੰਜ ਮਹੀਨੇ।
ਵੱਡੇ ਬਾਦਲ ਸਾਹਿਬ ਦੀ ਕਮੀ ਲੱਗ ਰਹੀ ਹੈ ਇਸ ਵਾਰ ਇਲੈਕਸ਼ਨ 'ਚ?
ਉਹਨਾਂ ਦੀ ਗੈਰ ਹਾਜ਼ਰੀ ਤਾਂ ਪੰਜਾਬ ਨੂੰ ਮਹਿਸੂਸ ਹੋ ਰਹੀ, ਔਰ ਖਾਸ ਕਰਕੇ ਸਾਡੇ ਪਿੰਡ।
ਠੀਕ ਹੈ।
ਮੈਂ।